ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗਾਂ ਦੀ ਵੀਡੀਓ ਬਣਾ ਰਹੇ ਹਾਂ। ਇੱਕ ਨੀਲੀ ਰਾਵੀ ਝੋਟੀ ਆ ਬਈ ਤਾਜੀ ਸੂਈ, ਤੇ ਇੱਕ ਮੋਹਰਾ ਨਸਲ ਦੀ ਮੱਝ ਆ ਬਈ ਤਾਜੀ ਸੂਈ, ਤੇ ਇੱਕ ਬੈੜ ਆ ਬਈ ਟੌਪ ਬਰੀਡ। ਤੇ ਜਿਸ ਪਿੰਡ ਚੋਂ ਬਈ ਵੀਡੀਓ ਬਣਾ ਰਹੇ ਹਾਂ, ਪਿੰਡ ਕਾਂਗੜ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਨੇੜੇ ਪਿੰਡ ਬਈ ਸਲਾਤਪੁਰਾ, ਦਿਆਲਪੁਰਾ ਤੇ ਭਗਤਾ ਭਾਈ ਦਾ ਭਦੌੜ ਵੀ ਨੇੜੇ ਰਹਿ ਜਾਂਦਾ। ਮੋਬਾਈਲ ਨੰਬਰ ਬੋਲ ਦਿਓ ਬਈ। ਨੜਿਨਵੇਂ ਇੱਕ ਸੌ ਇਕਵੰਜਾ ਸੈਂਤੀ ਸੱਤ ਸੌ ਪਚਵੰਜਾ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈੜ ਦੇਖਦੇ ਆ, ਪਹਿਲਾ ਸੂਆ ਸੂੰਦੀ ਆ ਨਾ ਵੀਰੇ? ਬਾਈ ਮੈਂ ਹੀ ਦੱਸੂਗਾ ਸਾਰੀ ਡਿਟੇਲ ਇਹਦੀ। ਪਹਿਲਾ ਸੂਆ ਕਰਮ ਵਾਲੀ ਸੂੰਦੀ ਆ, ਪੰਦਰਾਂ ਕੁ ਦਿਨਾਂ ਦੀ ਕੱਚੀ ਆ। ਆਰਡਰ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਆ। ਕੱਚੀ ਕੱਚੀ ਆ ਬਾਈ, ਦਿਨ ਹਜੇ ਲੈਂਦੀ ਆ, ਉਦੋਂ ਨੂੰ ਆਰਡਰ ਦੀ ਕੁਆਲਿਟੀ ਆ ਜਿਹੜੀ ਨੇ ਕਮਾਲ ਦੀ ਤਿਆਰ ਕਰ ਲੈਣੀ ਆ। ਫੁੱਲ ਕੱਦ ਦਾ, ਰੰਗ ਰੂਪ ਚੰਗਾ, ਯਾਦ ਬਰੀਡ ਚੰਗੀ ਆ ਤੇ ਰਾਜੀ ਰੂਜੀ ਫੁੱਲ ਆ ਬਾਈ। ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਜਿਹੜਾ ਇਹਦੀ ਮਾਂ ਦਾ ਬਾਈ ਮਿਲਕ ਰਿਕਾਰਡ ਆ, ਸਤਾਈ ਲੀਟਰ ਦੁੱਧ ਇਹਦੀ ਮਾਂ ਥੱਲੇ ਸੀਗਾ ਬਾਈ। ਹਜੇ ਪੰਦਰਾਂ ਦਿਨਾਂ ਦੀ ਕਰਮ ਵਾਲੀ ਕੱਚੀ ਆ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ, ਬਣੂ ਬਣੂਗੀ ਬਹੁਤ ਬਾਈ। ਜਿਹੜੇ ਹਿਸਾਬ ਨਾਲ ਢਾਂਚਾ, ਉੱਪਰੋਂ ਰਾਜੀ ਰੂਜੀ ਆ ਨਾ, ਫੇਸ ਫੂਸ ਬੜਾ ਚੰਗਾ। ਬਾਕੀ ਤੋਰਾ ਤਾਰਾ ਕਰਮ ਵਾਲੀ ਦਾ ਚੰਗਾ ਹੈਗਾ। ਕੱਚੀ ਕੱਚੀ ਆ, ਬਸ ਪੰਦਰਾਂ ਦਿਨ ਲੈਂਦੀ ਆ ਬਈ। ਪੰਦਰਾਂ ਦਿਨਾਂ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਨੇ ਕਮਾਲ ਦੀ ਤਿਆਰ ਕਰ ਲੈਣੀ। ਮੋੜ ਲਿਆ ਬਈ। ਮੁੱਲ ਇਹਦਾ ਬਾਈ ਨੇ ਇੱਕ ਲੱਖ ਰੁਪਈਆ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨ ਤਾਨ ਜ਼ਰੂਰ ਹੋ ਜਾਊਗਾ। ਬਾਈ ਦਾ ਨਾਮ ਬਾਈ ਗੁਰਪ੍ਰੀਤ ਸਿੰਘ ਕਾਂਗੜ ਹੈਗਾ, ਜਿਸ ਘਰ ਤੋਂ ਵੀਡੀਓ ਬਣਾ ਰਿਹਾ। ਨੰਬਰ ਆ ਜਿਹੜਾ ਬਾਈ ਦਾ ਸਕਰੀਨ ਤੇ ਚੱਲ ਰਿਹਾ, ਮੰਨ ਲਓ ਬਾਈ। ਅੱਗੇ ਬਾਈ ਦੋ ਨੰਬਰ ਤੇ ਮੋਹਰਾ ਨਸਲ ਦੀ ਮੱਝ ਆ ਬਾਈ, ਤੇ ਤੀਜਾ ਸੂਆ ਕਰਮ ਵਾਲੀ ਸੂਈ ਆ। ਬਾਰਾਂ ਕੁ ਦਿਨ ਹੋ ਗਏ ਇਹਨੂੰ ਸੂਈ ਨੂੰ ਬਾਈ। ਬੱਚਾ ਮਗਰ ਕੱਟੀ ਆ, ਕੱਟੀ ਬਹੁਤ ਚੰਗੀ ਆ ਬਾਈ। ਕੱਦ ਵਿੱਡ ਚੰਗਾ ਕਰਮ ਵਾਲੀ ਦਾ, ਚੰਗੀ ਆ, ਸਮੀ ਪਲੀ ਆ ਬਾਈ। ਤੇ ਦੁੱਧ ਇਸ ਟਾਈਮ ਜਿਹੜਾ ਚੋਣ ਵਾਲਾ ਚੌਦਾਂ ਲੀਟਰ ਤਿਆਰ ਆ ਬਾਈ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੇਸ ਚੰਗਾ, ਸਿੰਗ ਕੁਆਲਿਟੀ ਚੰਗੀ ਆ, ਕੱਦ ਵਿੱਡ ਚੰਗਾ, ਥਣ ਬੜਾ ਕਮਾਲ ਦਾ, ਗਾਵਾਂ ਵਰਗਾ ਬਈ ਕਰਮ ਵਾਲੀ ਦੇ ਲੇਵਾ ਲੱਗਿਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਆਰਡਰ ਦੀ ਕੁਆਲਿਟੀ ਬਈ ਕਮਾਲ ਦੀ ਆ, ਸੋਹਣਾ ਆਰਡਰ। ਤੇ ਜਿਹੜਾ ਟਾਈਮ ਆ ਬਈ ਵੀਡੀਓ ਬਣਾਉਣ ਦਾ, ਤਕਰੀਬਨ ਸਾਢੇ ਗਿਆਰਾਂ ਵਜੇ ਦਾ ਟਾਈਮ ਹੋਊਗਾ। ਸ਼ਾਮ ਤੱਕ ਆਰਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ ਹੈਗੀ। ਤੋਰਾ ਤਾਰਾ ਚੈੱਕ ਕਰੋ ਕਰਮ ਵਾਲੀ ਦਾ, ਥਣ ਥੁਣ ਬਹੁਤ ਚੰਗਾ ਹੈਗਾ। ਸੌਰੀ ਬਈ, ਬੱਚਾ ਇਹਦੇ ਮਗਰ ਕੱਟਾ ਹੈਗਾ, ਭੁਲੇਖੇ ਨਾਲ ਬਈ ਕੱਟੀ ਕਹਿ ਗਏ, ਬੱਚਾ ਮਗਰ ਬਈ ਕੱਟਾ ਹੈਗਾ। ਤੇ ਚੌਦਾਂ ਲੀਟਰ ਦੁੱਧ ਇਸ ਟਾਈਮ ਹਾਜ਼ਰ ਆ। ਠੰਡੀ ਸੀਲ ਆ, ਚਵਾਈ ਚਵਾਈ ਚੰਗੀ ਆ। ਮੁੱਲ ਇਹਦਾ ਇੱਕ ਲੱਖ ਤੀਹ ਹਜ਼ਾਰ ਰੁਪਈਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ।
ਅੱਗੇ ਬਈ ਤਿੰਨ ਨੰਬਰ ਤੇ ਪਹਿਲਾ ਸੂਆ ਕਰਮ ਵਾਲੀ ਸੂਈ ਆ, ਨੀਲੀ ਰਾਵੀ ਆ, ਫੇਸ ਬੜਾ ਚੰਗਾ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਥਣ ਥੁਣ ਬਹੁਤ ਚੰਗਾ ਲੱਗਿਆ ਬਈ। ਤੇ ਬੱਚਾ ਇਹਦੇ ਮਗਰ ਵੀ ਕੱਟਾ ਹੀ ਆ ਬਈ, ਫੇਸ ਬਹੁਤ ਚੰਗਾ, ਦੇਖੋ ਕੁਆਲਿਟੀ ਕੱਟੇ ਦੀ ਬਹੁਤ ਚੰਗੀ ਆ। ਤੇ ਗਿਆਰਾਂ ਲੀਟਰ ਦੁੱਧ ਇਸ ਟਾਈਮ ਬਈ ਕੰਡੇ ਵਾਲਾ ਹਾਜ਼ਰ ਆ। ਪੰਦਰਾਂ ਕੁ ਦਿਨਾਂ ਦੀ ਕਰਮ ਵਾਲੀ ਸੂਈ ਆ। ਥਣ ਨੇੜੇ ਤੋਂ ਚੈੱਕ ਕਰਵਾਉਂਦੇ ਜਿਵੇਂ ਬਈ ਪਹਿਲਾ ਸੂਆ ਸੂਈ ਆ ਨਾ, ਥਣ ਬੜਾ ਚੰਗਾ ਲੱਗਿਆ। ਚਾਰੇ ਥਣ ਬਈ ਨਿਕੜਵੇਂ ਪੂਰੇ ਗੈਪ ਤੇ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਕੱਦ ਵਿੱਡ ਚੰਗਾ, ਨੀਲੀ ਰਾਵੀ ਆ, ਫੇਸ ਬੜਾ ਚੰਗਾ, ਪ੍ਰਿੰਟ ਬੜਾ ਚੰਗਾ ਨੀਲੀ ਰਾਵੀ ਦਾ, ਬੱਚੇ ਬਹੁਤ ਚੰਗੇ ਪਾਉਂਦੇ। ਕੱਟੇ ਦੀ ਕੁਆਲਿਟੀ ਚੈੱਕ ਕਰੋ ਬਈ, ਤੋਰਾ ਤਾਰਾ ਚੈੱਕ ਕਰ ਲਓ ਬਈ, ਚੰਗੀ ਆ ਝੋਟੀ, ਫੇਸ ਬੜਾ ਚੰਗਾ, ਪਤਲੇ ਸਿੰਗ ਦੀ ਆ, ਥਣ ਲੇਵਾ ਚੰਗਾ, ਪਿੱਠ ਪੁੜਾ ਵੀ ਚੰਗਾ, ਚੰਗੀ ਆ ਬਈ। ਤੇ ਸ਼ਾਮ ਤੱਕ ਆਰਡਰ ਆ ਜਿਹੜਾ ਇਹਨੇ ਕਰਮ ਵਾਲੀ ਨੇ ਸੋਹਣਾ ਤਿਆਰ ਕਰ ਲੈਣਾ। ਤੋਰਾ ਤਾਰਾ ਚੈੱਕ ਕਰ ਲਓ। ਮੁੱਲ ਇਹਦਾ ਇੱਕ ਲੱਖ ਵੀਹ ਹਜ਼ਾਰ ਰੁਪਈਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਣ ਜ਼ਰੂਰ ਹੋ ਜਾਊਗਾ। ਨਗ ਭਰਾ ਕੋਲੇ ਸੀਗੇ ਤਿੰਨ, ਤਿੰਨ ਹੀ ਦਿਖਾਤੇ। ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।